ਜਨਤਾ ਪਾਰਟੀ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਨਰਿੰਦਰ ਮੋਦੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਜਿਸ ਤਰ੍ਹਾਂ ਕਿ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਅਤੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਅਤੇ ਪੰਜਾਬ ਦੇ ਜ਼ਿਲ੍ਹਾ ਅੰਮ੍ਰਿਤਸਰ ਛੇਹਰਟਾ ਵਿਖੇ ਸਕੂਲ ਆਫ ਐਮੀਨੈਂਸ ਦਾ ਉਦਘਾਟਨ ਕਰਨ ਪਹੁੰਚ ਰਹੇ ਹਨ। ਇਸ ਦੇ ਬਾਵਜੂਦ ਜਿਸ ਤਰ੍ਹਾਂ ਕਿ ਬੀਜੇਪੀ ਦੇ ਸਮਰਥਕਾਂ ਵੱਲੋਂ ਇੱਕ ਪ੍ਰੋਟੈਸਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਗੰਦੇ ਪਾਣੀ ਨੂੰ ਲੈ ਕੇ, ਤੇ ਉਹਨਾਂ ਦੇ ਵਿੱਚ ਜਿਸ ਤਰ੍ਹਾਂ ਕਿ ਬੀਜੇਪੀ ਦੇ ਸਮਰਥਕ ਰਮਨ ਕੁਮਾਰ ਜੋ ਕਿ ਛੇਹਰਟਾ ਮੌਜੂਦ ਸਨ ਤੇ ਉਹਨਾਂ ਨੂੰ ਪੁਲਿਸ ਪ੍ਰਸ਼ਾਸਨ ਵੱਲੋਂ ਨਜ਼ਰਬੰਦ ਘਰ ਦੇ ਵਿੱਚ ਕਰ ਦਿੱਤਾ ਗਿਆ ਹੈ। ਅਸੀਂ ਤੁਹਾਨੂੰ ਉਹਨਾਂ ਦੇ ਨਾਲ ਜਾ ਕੇ ਗੱਲਬਾਤ ਵੀ ਕਰਦੇ ਹਾਂ ਤੇ ਨਾਲ ਅਸੀਂ ਤੁਹਾਨੂੰ ਘਰ ਦੀਆਂ ਜਿਸ ਤਰ੍ਹਾਂ ਕਿ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਤੇ ਰਮਨ ਕੁਮਾਰ ਛੇਹਰਟਾ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਕਰਦੇ ਹਾਂ। ਆਓ, ਜਿਸ ਤਰ੍ਹਾਂ ਕਿ ਅੱਜ ਸਾਡੇ ਨਾਲ ਬੀਜੇਪੀ ਦੇ ਸਮਰਥਕ ਰਮਨ ਕੁਮਾਰ ਛੇਹਰਟਾ ਜੀ ਮੌਜੂਦ ਹਨ ਤੇ ਗੱਲਬਾਤ ਕਰਦੇ ਹਾਂ। ਹਾਂਜੀ ਸਰ, ਕੀ ਕਾਰਨ ਹੈ ਕਿ ਜਿਹੜਾ ਤੁਹਾਨੂੰ ਅੱਜ ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜਾ ਕਿ ਨਜ਼ਰਬੰਦ ਕਰ ਦਿੱਤਾ ਗਿਆ?
ਮੈਂ ਜੀ ਰਮਨ ਕੁਮਾਰ ਛੇਹਰਟਾ, ਪੰਜਾਬ ਸੈਕਟਰੀ ਵਪਾਰ ਸੈੱਲ ਬੀਜੇਪੀ ਤੋਂ। ਸਾਡੇ ਛੇਹਰਟੇ ਦੇ ਵਿੱਚ ਜਿਹੜਾ ਵਾ ਇੱਕ ਸਾਲ ਤੋਂ ਜਿਹੜਾ ਮਸਲਾ ਵਾ ਉਹ ਹੈਗਾ ਵਾ ਸੀਵਰੇਜ ਦਾ। ਗੰਦਾ ਪਾਣੀ ਜਿਹੜਾ ਮਿਕਸ ਹੋ ਕੇ ਟੂਟੀਆਂ 'ਚ ਆ ਰਿਹਾ, ਲੋਕਾਂ ਨੂੰ ਪੀਣ ਨੂੰ ਮਿਲਦਾ ਪਿਆ। ਪਿਛਲੇ ਤਿੰਨ ਮਹੀਨਿਆਂ ਤੋਂ ਸਾਡੇ ਛੇਹਰਟੇ ਵਿੱਚ ਕੋਈ ਪਰਿਵਾਰ ਇਹੋ ਜਿਹਾ ਨਹੀਂ ਆ ਜਿਹਦੇ ਲੋਕ ਬਿਮਾਰ ਨਹੀਂ ਪਏ। ਪਰਿਵਾਰ ਦਾ ਹਰ ਸਦੱਸਿਆ ਬਿਮਾਰ ਪਿਆ। ਲੋਕਾਂ ਨੇ ਵੀਹ ਵੀਹ ਚਾਲੀ ਚਾਲੀ ਹਜ਼ਾਰ ਰੁਪਇਆ ਇੱਕ ਇੱਕ ਸਦੱਸਿਆ ਦੇ ਲਾਇਆ ਵਾ। ਠੀਕ ਹੋਣ ਤੋਂ ਬਾਅਦ ਤਿੰਨ ਮਹੀਨੇ ਚਾਰ ਮਹੀਨੇ ਬਾਅਦ ਹੀ ਉਹਨਾਂ ਦੇ ਗੋਡੇ, ਉਹਨਾਂ ਦੇ ਮੋਢੇ, ਉਹਨਾਂ ਦੇ ਗਿੱਟੇ, ਉਹਨਾਂ ਦੇ ਜੁਆਇੰਟ ਜਿਹੜੇ ਆ ਉਹ ਚੱਲਦੇ ਨਹੀਂ ਆ। ਇੰਨੇ ਬੁਰੇ ਹਾਲਾਤ ਨੇ। ਵਜ੍ਹਾ ਕੀ ਆ? ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਆ, ਜਿਹੜਾ ਪ੍ਰਸ਼ਾਸਨ ਉਹ ਕੰਮ ਨਹੀਂ ਕਰਦਾ ਪਿਆ ਅਤੇ ਲੋਕੀ ਜਿਹੜੇ ਆ ਬਿਮਾਰੀਆਂ ਨਾਲ ਜੂਝਦੇ ਪਏ ਆ। ਅਤੇ ਸਾਡੇ ਮਨ ਦੀ ਸੋਚ ਹੀ ਸਾਡੇ ਸਾਰੇ ਇਲਾਕਾ ਵਾਸੀਆਂ ਨੇ ਬਾਰ-ਬਾਰ ਨੂੰ ਕਿਹਾ ਕਿ ਭਾਈ ਸਾਹਿਬ ਕਾਰਪੋਰੇਸ਼ਨ ਜਾਓ। ਅਸੀਂ ਧਰਨੇ ਲਾਏ, ਕਾਰਪੋਰੇਸ਼ਨ ਗਏ, ਤਰਲੇ ਕੱਢੇ, ਕਮਿਸ਼ਨਰ ਕੋਲ ਗਏ, ਪਰ ਸਾਡੀ ਸੁਣਵਾਈ ਨਹੀਂ ਹੋਈ। ਸਾਡੀ ਗੰਦਗੀ ਉੱਥੇ ਦੀ ਉੱਥੇ ਰਹੀ। ਸਾਡੇ ਮਨ 'ਚ ਆਇਆ ਕਿ ਹੁਣ ਭਗਵੰਤ ਮਾਨ ਜੀ ਸਾਡੇ ਇੱਥੇ ਆ ਰਹੇ ਨੇ, ਛੇਹਰਟਾ ਆ ਰਹੇ ਨੇ ਸਕੂਲ ਆਫ ਐਮੀਨੈਂਸ ਦਾ ਜਿਹੜਾ ਉਦਘਾਟਨ ਕਰਨ ਵਾਸਤੇ, ਅਤੇ ਅਸੀਂ ਉਹਨਾਂ ਨੂੰ ਆਪਣੀ ਸਮੱਸਿਆ ਦੱਸੀਏ, ਪ੍ਰਦਰਸ਼ਨ ਕਰੀਏ, ਸਾਡੀ ਜਿਹੜੀ ਨਿਊਜ਼ ਜਿਹੜੀ ਆ ਉਹ ਨੈਸ਼ਨਲ ਚੈਨਲ 'ਤੇ ਜਾਵੇ, ਸ਼ਾਇਦ ਆਮ ਆਦਮੀ ਪਾਰਟੀ ਸਰਕਾਰ ਨੂੰ, ਭਗਵੰਤ ਮਾਨ ਨੂੰ ਸ਼ਰਮ ਆਵੇ ਕਿ ਛੇਹਰਟੇ ਦੇ ਲੋਕ ਨਰਕ ਦੀ ਜ਼ਿੰਦਗੀ ਜੀਂਦੇ ਪਏ ਆ। ਇਹ ਉਹ ਧਰਤੀ ਆ ਮੀਰੀ ਪੀਰੀ ਦੇ ਮਾਲਕ ਦੀ, ਜਿੱਥੇ ਜਨਮ ਸਥਾਨ ਆ ਛੇਵੀਂ ਪਾਤਸ਼ਾਹੀ ਦੀ। ਉਹ ਧਰਤੀ ਦੇ ਉੱਪਰ ਆਮ ਆਦਮੀ ਪਾਰਟੀ ਨੇ ਇਹੋ ਜਿਹਾ ਗੰਦ ਪਾ ਦਿੱਤਾ ਵਾ ਜਿਹੜਾ ਕਿ ਇੱਕ ਸਾਲ ਤੋਂ ਖਤਮ ਹੋਣ ਦਾ ਨਾਮ ਹੀ ਨਹੀਂ ਲੈਂਦਾ ਪਿਆ। ਅਤੇ ਮੇਰਾ ਇਹ ਅੱਜ ਪੁਰਜੋਰ ਜਿਹੜਾ ਪ੍ਰਦਰਸ਼ਨ ਕਰਨਾ ਸੀ ਭਗਵੰਤ ਮਾਨ ਦੇ ਖਿਲਾਫ, ਅਤੇ ਉਹ ਉਹਨਾਂ ਨੂੰ ਪਤਾ ਲੱਗਾ ਇਸ ਗੱਲ ਦਾ ਸਰਕਾਰ ਨੂੰ, ਸਰਕਾਰ ਨੇ ਪੁਲਿਸ ਭੇਜੀ, ਉਹਨਾਂ ਨੇ ਮੈਨੂੰ ਅੱਜ ਨਜ਼ਰਬੰਦ ਪਹਿਲਾਂ ਘਰ ਕਰਨ ਦੀ ਕੋਸ਼ਿਸ਼ ਕੀਤੀ।
ਨਹੀਂ, ਜਿਹੜਾ ਪ੍ਰਦਰਸ਼ਨ ਤੁਸੀਂ ਕਰਨ ਦੀ ਕੋਸ਼ਿਸ਼ ਕੀਤੀ, ਕਿਸ ਜਗ੍ਹਾ, ਕਿਸ ਸਥਾਨ ਤੇ ਕਰਨ ਦੀ ਕੋਸ਼ਿਸ਼ ਕੀਤੀ ਗਈ ਤੁਹਾਡੇ ਵੱਲੋਂ?
ਅੱਜ ਅਸੀਂ ਓਮ ਜੀ ਪਾਰਕ ਦੇ ਸਾਹਮਣਿਓਂ ਸਾਰੇ ਛੇਹਰਟਾ ਵਾਸੀ ਇਕੱਠੇ ਹੋ ਕੇ ਅਤੇ ਅਸੀਂ ਸਕੂਲ ਜਾਣਾ ਸੀ, ਜਿੱਥੇ ਸਕੂਲ ਭਗਵੰਤ ਮਾਨ ਜੀ ਆ ਰਹੇ ਸੀ, ਉਹਨਾਂ ਦੇ ਸਾਹਮਣੇ ਪ੍ਰਦਰਸ਼ਨ ਕਰਨਾ ਸੀ, ਆਪਣਾ ਮੰਗ ਪੱਤਰ ਰੱਖਣਾ ਸੀ ਕਿ ਅਸੀਂ ਇਸ ਤਰੀਕੇ ਦੇ ਨਾਲ ਨਰਕ ਦੀ ਜ਼ਿੰਦਗੀ ਬਿਤਾਉਂਦੇ ਪਏ ਹਾਂ ਅਤੇ ਸਾਡਾ ਕੋਈ ਹੱਲ ਕਰੋ।
ਪਰ ਉਸ ਤੋਂ ਪਹਿਲਾਂ ਹੀ ਪੁਲਿਸ ਜਿਹੜੀ ਮੇਰੇ ਘਰ ਆ ਕੇ ਬਹਿ ਗਈ ਤੇ ਮੈਨੂੰ ਮੇਰੇ ਬਾਰ-ਬਾਰ ਕਹਿਣ ਤੇ ਕਿ ਅਸੀਂ ਸ਼ਾਂਤੀਪੂਰਨ ਪ੍ਰਦਰਸ਼ਨ ਕਰਨਾ ਵਾ, ਅਸੀਂ ਆਪਣੀ ਗੱਲ ਜਿਹੜੀ ਆ ਮੁੱਖ ਮੰਤਰੀ ਤੱਕ ਪਹੁੰਚਾਉਣੀ ਆ, ਭਾਵੇਂ ਉਹ ਕਿਸੇ ਪਾਰਟੀ ਨਾਲ ਬਿਲੋਂਗ ਕਰਦਾ ਹੋਵੇ, ਹੈ ਉਹ ਸਾਡਾ ਵੀ ਮੁੱਖ ਮੰਤਰੀ ਆ, ਪਰ ਸਾਡੀ ਗੱਲ ਪੁਲਿਸ ਵੱਲੋਂ ਸੁਣੀ ਨਹੀਂ ਗਈ। ਮੈਨੂੰ ਚੁੱਕ ਕੇ ਘਰੋਂ ਲੈ ਗਏ ਨੇ, ਉੱਥੇ ਚਾਰ ਘੰਟੇ ਬੰਦ ਰੱਖਿਆ ਮੈਨੂੰ ਉਹਨਾਂ ਨੇ। ਔਰ ਜਿਹੜੇ ਸਾਡੇ ਸਾਥੀ ਨੇ ਸਾਡੀ ਭਾਰਤੀ ਜਨਤਾ ਪਾਰਟੀ ਦੇ, ਇਹ ਸਾਰੇ ਸਾਥੀ, ਸਾਰੇ ਪਾਰਟੀ ਆ ਕੇ ਇਹਨਾਂ ਨੇ ਪ੍ਰਦਰਸ਼ਨ ਕੀਤਾ ਛੇਹਰਟੇ ਥਾਣੇ ਦੇ ਬਾਹਰ, ਇੱਕ ਘੰਟਾ ਧੁੱਪੇ ਰੌਲਾ ਪਾਉਂਦੇ ਰਹੇ।
ਨਹੀਂ, ਕਿੰਨਾ ਕੁ ਇਕੱਠ ਜਿਹੜਾ ਕਿ ਤੁਸੀਂ ਕਹਿ ਰਹੇ ਜੇ ਓਮ ਜੀ ਜਿਹੜੇ ਪਾਰਕ ਹੈ, ਕਿੰਨਾ ਕੁ ਇਕੱਠ ਤੁਹਾਡੇ ਵੱਲੋਂ ਕੀਤਾ ਗਿਆ ਸੀ?
ਜਿਨ੍ਹਾਂ ਲੋਕਾਂ ਨਾਲ ਮੇਰੀ ਗੱਲ ਹੋਈ ਸੀ, ਉਹ ਚਾਰ ਸੌ ਤੋਂ ਪੰਜ ਸੌ ਬੰਦਾ ਸੀ ਜਿਨ੍ਹਾਂ ਨੇ ਜਿਨ੍ਹਾਂ ਨੂੰ ਅਸੀਂ ਫੋਨ ਕਰਕੇ ਦੱਸਿਆ ਸੀ, ਔਰ ਜਿਨ੍ਹਾਂ ਲੋਕਾਂ ਨੂੰ ਅਸੀਂ ਵੀਡੀਓ ਪਾਈ, ਹਜ਼ਾਰ ਲੋਕਾਂ ਦਾ ਫੋਨ ਮੈਨੂੰ ਲਗਭਗ ਆਇਆ ਰਾਤੀ ਕਿ ਭਾਈ ਸਾਹਿਬ ਤੁਸੀਂ ਕਹੋ ਨਾ ਕਹੋ, ਅਸੀਂ ਤੁਹਾਡੇ ਕਹਿਣ 'ਤੇ ਉੱਥੇ ਆਵਾਂਗੇ, ਕਿਉਂਕਿ ਇਹ ਕਿਸੇ ਪਾਰਟੀ ਦਾ ਮੁੱਦਾ ਨਹੀਂ ਸੀ, ਇਹ ਮੁੱਦਾ ਸੀ ਲੋਕਾਂ ਦਾ। ਛੇਹਰਟੇ ਦੇ ਲੋਕ ਨਰਕ 'ਚ ਰਹਿੰਦੇ ਪਏ ਆ ਤੇ ਲੋਕਾਂ ਨੂੰ ਇਹ ਗੱਲ ਦਾ ਪਤਾ ਸੀ ਕਿ ਅਸੀਂ ਬਿਮਾਰ ਆ ਤੇ ਅਸੀਂ ਆਪਣੇ ਵਾਸਤੇ ਜਾਣਾ। ਜੇ ਕਿਸੇ ਪਾਰਟੀ ਦਾ ਕੰਮ ਹੋਵੇ ਸ਼ਾਇਦ ਲੋਕੀ ਨਾ ਵੀ ਆਉਣ, ਪਰ ਲੋਕੀ ਆਪਣੇ ਪਰਿਵਾਰ ਵਾਸਤੇ, ਆਪਣੇ ਪੈਸਿਆਂ ਵਾਸਤੇ, ਆਪਣੇ ਕਾਰੋਬਾਰ ਵਾਸਤੇ, ਆਪਣੇ ਸਰੀਰ ਵਾਸਤੇ ਤਾਂ ਲੋਕੀ ਜਾਂਦੇ ਹੀ ਜਾਂਦੇ ਆ।
ਪਰ ਇੰਨੇ ਲੋਕਾਂ ਦੇ ਬਾਵਜੂਦ ਤੁਹਾਨੂੰ ਹੀ ਕਿਉਂ ਨਜ਼ਰਬੰਦ ਕੀਤਾ ਗਿਆ?
ਕਿਉਂਕਿ ਮੈਂ ਘਰ ਤਿੰਨ ਚਾਰ ਮੀਟਿੰਗਾਂ ਕਰ ਚੁੱਕਿਆ ਸੀ, ਉਸ ਚੀਜ਼ ਦੀ ਜਿਹੜੀ ਆ ਉਹ ਵਾਇਰਲ ਹੋ ਗਈਆਂ ਮੀਟਿੰਗਾਂ, ਉਹ ਸੋਸ਼ਲ ਮੀਡੀਆ 'ਚ ਆ ਰਹੀਆਂ ਸੀ। ਇਹਨਾਂ ਨੂੰ ਪਤਾ ਸੀ ਕਿ ਇੰਨੇ ਹੀ ਲੋਕ ਇਕੱਠੇ ਕਰਨੇ ਆ, ਇਹਦੇ ਕੋਈ ਲੋਕ ਆਉਣੇ ਆ ਪਹਿਲਾਂ ਔਰ ਇੰਨੇ ਹੀ ਕੰਮ ਸਾਰਾ ਸਟਾਰਟ ਕਰਨਾ। ਉਹਨਾਂ ਸਭ ਤੋਂ ਪਹਿਲਾਂ ਮੈਨੂੰ ਫੜਿਆ, ਫਿਰ ਸਾਡੇ ਕੌਂਸਲਰ ਹੈਗੇ ਨੇ ਬਿਆਸੀ ਨੰਬਰ ਅਰਵਿੰਦ ਸ਼ਰਮਾ ਜੀ, ਫਿਰ ਉਹਨਾਂ ਘਰ ਵੀ ਪੁਲਿਸ ਗਈ, ਉਹਨਾਂ ਨੂੰ ਉਹਨਾਂ ਨੇ ਮਤਲਬ ਘਰ ਰੱਖਿਆ ਔਰ ਮੈਨੂੰ ਥਾਣੇ ਚੁੱਕ ਕੇ ਲੈ ਗਏ।
ਕੀ ਇੱਕ ਜਿਹੜੀ ਇਹ ਧਾਰਾ ਲੱਗੀ ਸੀ ਕਿ ਜਿਹੜਾ ਤੁਹਾਨੂੰ ਅੱਜ ਇੱਕ ਸੌ ਚੁਤਾਲੀ ਦੀ ਧਾਰਾ ਲੱਗੀ ਸੀ ਜਿਹੜਾ ਤੁਹਾਨੂੰ ਨਜ਼ਰਬੰਦ ਕਰ ਕਰ ਦਿੱਤਾ ਗਿਆ?
ਮੈਂ ਬਾਰ-ਬਾਰ ਪੁਲਿਸ ਨੂੰ ਪੁੱਛਿਆ ਕਿ ਸਾਡੇ ਕੋਲ ਆਪਣੀ ਗੱਲ ਕਹਿਣ ਦਾ, ਸਾਡੇ ਮੁੱਖ ਮੰਤਰੀ ਆ ਜਿਹੜਾ ਤਿੰਨ ਕਰੋੜ ਲੋਕਾਂ ਨੂੰ ਰਿਪਰੈਜ਼ੈਂਟ ਕਰਦਾ ਪਿਆ ਵਾ, ਕਿ ਅਸੀਂ ਆਪਣੀ ਗੱਲ ਨਹੀਂ ਕਰ ਸਕਦੇ? ਸਾਡਾ ਮੁੱਖ ਮੰਤਰੀ ਆ ਜੋ ਸਕੂਲ ਆਫ ਐਮੀਨੈਂਸ 'ਚ ਆਉਂਦੇ ਪਏ ਆ। ਇਹ ਸਕੂਲ ਸਰਕਾਰੀ ਸਕੂਲ ਜਿਹੜਾ ਹੈਗਾ ਵਾ, ਇਹ ਸਰਕਾਰੀ ਸਕੂਲ ਪਹਿਲਾਂ ਦੀ ਬਿਲਡਿੰਗ ਬਣੀ ਪਈ ਆ, ਇਹਨਾਂ ਦੀ ਸਰਕਾਰ ਆਉਣ ਤੋਂ ਪਹਿਲਾਂ ਬਣੀ ਪਈ ਆ। ਰੰਗ ਰੋਗਨ ਕਰਨ ਵਾਸਤੇ ਅਸੀਂ ਪੰਜਾਹ ਲੱਖ ਰੁਪਏ ਦਾ ਇੱਥੇ ਐਡ ਕਰਤੀ, ਐਡ ਅਸੀਂ ਪੰਜਾਹ ਲੱਖ ਦੀ ਕਰਤੀ, ਕਰੋੜਾਂ ਰੁਪਈਆ ਅਸੀਂ ਐਡ ਲਾਉਣ, ਇੱਕ ਹਜ਼ਾਰ ਕਰੋੜ ਰੁਪਏ ਦਾ ਪੰਜਾਬ ਸਰਕਾਰ ਦਾ ਬਜਟ ਆ ਐਡ ਦਾ, ਤੇ ਕੀ ਸਾਡੇ ਛੇਹਰਟੇ ਵਾਸਤੇ ਦੋ ਚਾਰ ਪੰਜ ਕਰੋੜ ਦੇ ਸੀਵਰ ਸਮੱਸਿਆ ਜਿਹੜੀ ਹੈਗੀ ਆ, ਇਹ ਭਗਵੰਤ ਮਾਨ ਠੀਕ ਨਹੀਂ ਕਰ ਸਕਦੇ? ਮੈਂ ਹਜ਼ਾਰਾਂ ਤਰਲੇ ਮਾਰੇ ਪੁਲਿਸ ਦੇ ਕਿ ਭਾਈ ਸਾਹਿਬ ਇਹ ਲੋਕਾਂ ਦਾ ਕੰਮ ਆ, ਕਿਸੇ ਪਾਰਟੀ ਦਾ ਕੰਮ ਨਹੀਂ ਆ, ਕੋਈ ਧਾਰਾ ਲੱਗੀ ਨਹੀਂ ਹੋਈ, ਕੁਛ ਨਹੀਂ ਹੋਇਆ, ਤੇ ਸਾਨੂੰ ਇਹ ਕੰਮ ਕਰ ਲੈਣ ਦਿਓ। ਕਹਿੰਦੇ ਸਾਨੂੰ ਉੱਪਰੋਂ ਆਰਡਰ ਆਏ ਆ, ਜੇ ਤੁਸੀਂ ਕੋਈ ਕੰਮ ਕੀਤਾ, ਤੁਸੀਂ ਪ੍ਰਦਰਸ਼ਨ ਕੀਤਾ, ਤੁਸੀਂ ਕਾਲੀਆਂ ਝੰਡੀਆਂ ਦਿਖਾਈਆਂ ਤੇ ਸਾਡੀ ਜਿਹੜੀ ਨੌਕਰੀ ਚਲ ਜਾਣੀ ਆ, ਤੇ ਇਸ ਲਈ ਹੱਥ ਜੋੜ ਕੇ ਬੇਨਤੀ ਆ ਕਿ ਸਾਡੇ ਨਾਲ ਜਿਹੜਾ ਤੁਸੀਂ ਥਾਣੇ ਚੱਲੋ। ਤੇ ਥਾਣੇ ਸਾਨੂੰ ਮੈਨੂੰ ਸਿਰਫ ਗੱਲ ਕਰਨ ਵਾਸਤੇ ਲੈ ਗਏ ਕਿ ਤੁਸੀਂ ਡੀ ਐਸ ਪੀ ਨਾਲ ਗੱਲ ਕਰ ਲਓ, ਤੁਹਾਨੂੰ ਵਾਪਸ ਛੱਡ ਜਾਂਗੇ। ਮੈਨੂੰ ਉਹਨਾਂ ਨੇ ਚਾਰ ਘੰਟੇ ਉੱਥੋਂ ਹਿੱਲਣ ਨਹੀਂ ਦਿੱਤਾ, ਮੇਰੇ ਫੋਨ ਵੀ ਫੜ ਲਏ ਉਹਨਾਂ ਨੇ।
ਪਰ ਜਿਸ ਤਰ੍ਹਾਂ ਕਿ ਤੁਹਾਡੇ ਇੱਥੋਂ ਦੇ ਵਿਧਾਇਕ ਨੇ, ਕਿ ਉਹਨਾਂ ਦੇ ਨਾਲ ਤੁਹਾਡੀ ਮਿਲਣ ਦੀ ਕੋਸ਼ਿਸ਼ ਨਹੀਂ ਕੀਤੀ ਗਈ, ਜੋ ਵੀ ਤੁਹਾਡੀ ਸਮੱਸਿਆ, ਜੋ ਵੀ ਗੰਦੇ ਪਾਣੀ ਨੂੰ ਲੈ ਕੇ ਜਾਂ ਸੀਵਰੇਜ ਪ੍ਰਣਾ- ਪ੍ਰਣਾਲੀ ਨੂੰ ਲੈ ਕੇ?
ਜਿਹੜੇ ਸਾਡੇ ਵਿਧਾਇਕ ਨੇ ਪਿਛਲੇ, ਇਹਨਾਂ ਨੂੰ ਦੱਸਿਆ ਕਿ ਇੱਕ ਸਾਲ ਦੀ ਸਮੱਸਿਆ ਬਹੁਤ ਜ਼ਿਆਦਾ ਵੱਧ ਗਈ ਹੈ। ਪਿਛਲੇ ਸਾਲ ਮੇਰੇ ਵੱਲੋਂ ਰੌਲਾ ਪਾਇਆ ਗਿਆ ਸੀ, ਮੈਂ ਹੀ ਅਸੀਂ ਸਾਰੇ ਛੇਹਰਟੇ ਦੇ ਲੋਕਾਂ ਨੇ ਇਕੱਠੇ ਹੋ ਕੇ ਛੇਹਰਟਾ ਚੌਂਕ ਵੀ ਜਾਮ ਕੀਤਾ ਸੀ, ਅਸੀਂ ਕਾਰਪੋਰੇਸ਼ਨ ਵੀ ਗਏ, ਵਿਧਾਇਕ ਕੋਲ ਵੀ ਗਏ। ਵਿਧਾਇਕ ਦੇ ਐਂਡ 'ਤੇ ਫਿਰ ਜਦੋਂ ਕੋਈ ਕਾਰਵਾਈ ਨਹੀਂ ਹੋਈ, ਅਸੀਂ ਵਿਧਾਇਕ ਦੇ ਪੋਸਟਰ ਲਗਾ ਦਿੱਤੇ ਗੁੰਮਸ਼ੁਦਾ ਦੇ ਕਿ ਇਹ ਗੁੰਮਸ਼ੁਦਾ ਵਾ, ਇਹ ਲੋਕਾਂ ਦੀ ਸਾਰ ਨਹੀਂ ਲੈ ਰਿਹਾ। ਉਸ ਤੋਂ ਬਾਅਦ ਮੈਨੂੰ ਇੱਕ ਜਿਹੜਾ ਵਾ ਹਾਈ ਕੋਰਟ ਤੋਂ ਨੋਟਿਸ ਆਇਆ ਠੀਕ ਹੈ ਜੀ, ਮੈਨੂੰ ਡਰਾਉਣ ਦੀ ਕੋਸ਼ਿਸ਼ ਕੀਤੀ ਗਈ। ਨੋਟਿਸ ਦਾ ਮੈਂ ਜਵਾਬ ਭੇਜਿਆ, ਮੈਂ ਭਾਈ ਸਾਹਿਬ ਕੋਈ ਗੱਲ ਨਹੀਂ, ਲੋਕਾਂ ਦੇ ਵਾਸਤੇ ਕੰਮ ਕਰਦੇ ਪਏ ਹਾਂ, ਲੋਕਾਂ ਵਾਸਤੇ ਜਿੰਦੇ ਹਾਂ, ਲੋਕਾਂ ਵਾਸਤੇ ਮਰਾਂਗੇ। ਹਾਈ ਕੋਰਟ ਕਿਹੜਾ ਦੂਰ ਹੈਗਾ, ਇੱਥੇ ਚੰਡੀਗੜ੍ਹ, ਤੁਸੀਂ ਵੀ ਚੱਲੋ, ਮੈਂ ਵੀ ਚੱਲਾਂਗਾ। ਤੇ ਉਸ ਤੋਂ ਬਾਅਦ ਇਹ ਰਮਾਨ ਨਾਲ ਬੈਠ ਕੇ, ਪਰ ਕੰਮ ਜਿਹੜਾ ਵਾ ਉਹ ਨਹੀਂ ਹੋਇਆ। ਮੈਨੂੰ ਇਹ ਪਤਾ ਵਾ ਕਿ ਜਿਹੜਾ ਆਮ ਆਦਮੀ ਪਾਰਟੀ ਦਾ ਜਿਹੜਾ ਸਟਰਕਚਰ ਹੈਗਾ ਕੰਮ ਕਰਨ ਦਾ, ਉਹ ਜਿਹੜੇ ਇੱਥੋਂ ਦੇ ਐਮ ਐਲ ਏ ਆ ਸ਼ਾਇਦ ਉਹ ਨਹੀਂ ਕਰ ਸਕਦੇ, ਕਿਉਂਕਿ ਇਹਨਾਂ ਕੋਲ ਇੰਨਾ ਸਿਸਟਮ ਹੈ ਨਹੀਂ ਕਿ ਉਹ ਪੰਜ ਸੱਤ ਦਸ ਕਰੋੜ ਛੇਹਰਟੇ ਦੇ ਕੰਮ ਵਾਸਤੇ ਜਾਂ ਦੋ ਲੱਖ ਦੇ ਜਿਹੜੇ ਛੇਹਰਟੇ ਦੇ ਵਾਸੀ ਉਹਨਾਂ ਵਾਸਤੇ ਕੰਮ ਕਰ ਕੰਮ ਕਰਨ। ਇਸ ਲਈ ਇਹ ਮੰਤਰੀ ਸੰਤਰੀ, ਜਿਹੜਾ ਮੰਤਰੀ ਮੇਨ ਜਾਂ ਮੁੱਖ ਮੰਤਰੀ ਹੈ, ਉਹੀ ਕੰਮ ਕਰ ਸਕਦਾ ਸੀ। ਇਸੇ ਵਜ੍ਹਾ ਦੇ ਨਾਲ ਹੀ ਅਸੀਂ ਪ੍ਰਦਰਸ਼ਨ ਕਰਨ ਦੀ ਅੱਜ ਕੋਸ਼ਿਸ਼ ਕੀਤੀ ਸੀ। ਕਿਸੇ ਪਾਰਟੀ ਦਾ ਕਿਸੇ ਦਾ ਕੰਮ ਕੋਈ ਨਹੀਂ, ਲੋਕਾਂ ਦਾ ਕੰਮ ਹੀ। ਤੁਸੀਂ ਛੇਹਰਟੇ ਦੇ ਵਿੱਚ ਕਿਸੇ ਮਰਜ਼ੀ ਘਰ ਵੜ ਜਾਓ, ਅੱਖਾਂ ਮੀਟ ਕੇ ਜਿਹੜੇ ਮਰਜ਼ੀ ਘਰ, ਜਿਹੜੀ ਮਰਜ਼ੀ ਗਲੀ 'ਚ ਵੜ ਜਾਓ, ਜੇ ਉਹ ਬੰਦਾ ਕਹਿ ਦੇ ਕਿ ਮੇਰੇ ਘਰ ਦਾ ਕੋਈ ਜੀ ਬਿਮਾਰ ਨਹੀਂ ਪਿਆ ਤੇ ਮੈਂ ਨੀਵੇਂ ਥਾਂ ਬਹਿ ਜਾਵਾਂਗਾ, ਮੈਂ ਗਲਤ ਹੋਵਾਂਗਾ। ਮੈਂ ਲੋਕਾਂ ਦੀ ਆਵਾਜ਼ ਚੁੱਕੀ, ਛੇਹਰਟੇ ਦੀ ਆਵਾਜ਼ ਚੁੱਕੀ। ਇੱਥੇ ਜੰਮੇ ਪਲੇ ਆ, ਇੱਥੇ ਕਾਰੋਬਾਰ ਕਰਦੇ ਆ ਤੇ ਲੋਕਾਂ ਦਾ ਅਸੀਂ ਆਵਾਜ਼ ਚੁੱਕਣੀ ਚੁੱਕਣੀ, ਭਾਵੇਂ ਸਾਨੂੰ ਪੁਲਿਸ ਇੱਕ ਵਾਰੀ ਅੰਦਰ ਕਰਦੀ, ਭਾਵੇਂ ਸੌ ਵਾਰੀ ਪਰਚੇ ਕਰ ਲਏ, ਭਾਵੇਂ ਐਮ ਐਲ ਏ ਡਰਾ ਲਏ, ਭਾਵੇਂ ਮੁੱਖ ਮੰਤਰੀ ਡਰਾ ਲਏ। ਮੁੱਖ ਮੰਤਰੀ ਨੇ ਜੇ ਝੂਠ ਬੋਲ ਕੇ ਸਰਕਾਰ ਬਣਾਈ ਆ, ਠੀਕ, ਪੰਜਾਬ ਦੇ ਵਿੱਚ ਲੋਕਾਂ ਨੇ ਭਰ ਭਰ ਵੋਟਾਂ ਪਾਈਆਂ ਇਹਨਾਂ ਨੂੰ, ਕਿ ਪੰਜਾਬ ਸਰਕਾਰ ਨੂੰ ਲੋਕਾਂ ਨੇ ਵੋਟਾਂ ਪਾਈਆਂ, ਪਰ ਇਹਨਾਂ ਲੋਕਾਂ ਨੇ ਲੋਕਾਂ ਦਾ ਕੰਮ ਨਹੀਂ ਕੀਤਾ। ਲੋਕੀ ਮਰਦੇ ਪਏ ਆ, ਇਹ ਭ੍ਰਿਸ਼ਟਾਚਾਰ ਇੱਥੇ ਆ। ਦੇਖੋ ਜੀ, ਨਸ਼ਾ ਛੇਹਰਟੇ 'ਚ ਨੰਬਰ ਵਨ 'ਤੇ ਆ ਤੇ ਗੰਦਗੀ ਨੰਬਰ ਵਨ 'ਤੇ ਤੇ ਬਿਮਾਰੀ ਨੰਬਰ ਵਨ 'ਤੇ ਆ। ਤੇ ਜੇ ਅਸੀਂ ਸਰਕਾਰ ਨੂੰ ਪੁੱਛਾਂਗੇ, ਅਸੀਂ ਦਿੱਲੀ ਸਰਕਾਰ ਨੂੰ ਨਹੀਂ ਕਵਾਂਗੇ ਜਾ ਕੇ, ਅਸੀਂ ਸੈਂਟਰ ਨੂੰ ਜਾ ਕੇ ਰੋਵਾਂਗੇ। ਸਰਕਾਰ ਪੰਜਾਬ 'ਚ ਆਮ ਆਦਮੀ ਪਾਰਟੀ ਦੀ ਆ, ਮੁੱਖ ਮੰਤਰੀ ਭਗਵੰਤ ਮਾਨ ਆ, ਅਸੀਂ ਉਹਨੂੰ ਹੀ ਕਹਿਣਾ ਵਾ ਭਰਾ ਕਿ ਸਾਡਾ ਹੱਲ ਕਰ।
ਪਰ ਇਹਦਾ ਹੱਲ ਕੀ ਹੈ?
ਇਹਦਾ ਹੱਲ ਇਹ ਵਾ, ਦੇਖੋ ਜੀ, ਇਹ ਸੀਵਰ ਸਮੱਸਿਆ ਜਿਹੜੀ ਹੈਗੀ ਹੈ ਨਾ, ਇਹਦਾ ਜਿਹੜਾ ਪਾਣੀ ਸਾਡਾ ਉਹਦੀ ਨਿਕਾਸੀ ਨਹੀਂ ਹੈਗੀ। ਇਹ ਨਿਕਾਸੀ ਵਾਸਤੇ ਮੇਰੇ ਹਿਸਾਬ ਨਾਲ ਸੀਵਰੇਜ ਦਾ ਜਿਹੜਾ ਪਾਣੀ ਅੱਗੇ ਜਿਹੜਾ ਜਾਂਦਾ ਸੀ, ਉੱਥੇ ਜਿਹੜਾ ਇਹ ਕੇਸ ਹਾਰ ਗਈ ਹੋਈ ਹੈ ਗੌਰਮੈਂਟ ਤੇ ਪਾਣੀ ਦੀ ਨਿਕਾਸੀ ਨਹੀਂ ਹੋ ਰਹੀ। ਤੇ ਪਾਣੀ ਦੀ ਨਿਕਾਸੀ ਵਾਸਤੇ ਇਹਨਾਂ ਨੂੰ ਪੈਸਾ ਚਾਹੀਦਾ ਵਾ ਜ਼ਿਆਦਾ, ਤੇ ਉਹ ਐਮ ਐਲ ਏ ਦੇ ਵੱਸ ਦੀ ਗੱਲ ਨਹੀਂ ਆ, ਉਹ ਕਾਰਪੋਰੇਸ਼ਨ ਦੇ ਵੱਸ ਦੀ ਗੱਲ ਨਹੀਂ ਆ। ਉਹ ਗੱਡੀਆਂ ਨੂੰ ਭੇਜਦੇ ਆ, ਦੋ ਦਿਨ ਸਫਾਈ ਕਰ ਤੇ ਫਿਰ ਉਹ ਹਾਲ ਹੋ ਜਾਂਦਾ ਵਾ। ਇਹ ਜਿਹੜਾ ਸਾਡਾ ਮੁੱਖ ਮੰਤਰੀ ਆ, ਉਹ ਹੀ ਪੈਸਾ ਛੇਹਰਟੇ ਨੂੰ, ਵੈਸਟ ਨੂੰ ਦੇਵੇਗਾ ਤਾਂ ਹੀ ਇਹਦਾ ਹੱਲ ਨਿਕਲੇਗਾ। ਅਦਰਵਾਈਜ਼ ਛੇਹਰਟੇ ਦੇ ਲੋਕੀ ਆਪਣੀਆਂ ਕੋਠੀਆਂ ਵੇਚਦੇ ਪਏ ਆ, ਛੇਹਰਟਾ ਛੱਡਦੇ ਪਏ ਆ ਤੇ ਇਹ ਕੰਮ ਚੱਲਦਾ ਹੀ ਰਹੇਗਾ ਐਵੇਂ।
ਇਹ ਸੀ ਸਾਡੇ ਨਾਲ ਬੀਜੇਪੀ ਦੇ ਸਮਰਥਕ ਜੋ ਕਿ ਰਮਨ ਕੁਮਾਰ ਛੇਹਰਟਾ ਜੀ, ਜਿਨ੍ਹਾਂ ਨੂੰ ਸ- ਪੰ- ਪ੍ਰਸ਼ਾਸਨ ਵੱਲੋਂ ਕੀ ਘਰ ਦੇ ਵਿੱਚ ਨਜ਼ਰਬੰਦ ਕਰ ਦਿੱਤਾ ਗਿਆ ਸਿਰਫ ਇੱਕ ਪ੍ਰੋਟੈਸਟ ਕਰਨ ਦੇ ਕਾਰਨ। ਕੈਮਰਾਮੈਨ ਵਿੱਕੀ ਦੇ ਨਾਲ ਰਿਪੋਰਟਰ ਗੌਰਵ ਕੁਮਾਰ, ਅੰਮ੍ਰਿਤਸਰ।